ਸੈੱਟ ਆ ਨਾ? ਸਾਰਾ ਆਉਂਦਾ ਨਾ? ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡੇ ਨਾਲ ਆਪਣੀ ਇੱਕ ਲਿਖਤ ਸਾਂਝੀ ਕਰਨ ਲੱਗਾ ਹਾਂ। ਮੈਨੂੰ ਆਸ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਵੇਗੀ ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦੋਗੇ ਅਤੇ ਵੀਡੀਓ ਨੂੰ ਸ਼ੇਅਰ ਕਰ ਦੋਗੇ। ਜਿਹੜੇ ਹੱਕ ਦੀ ਕਰਨ ਕਮਾਈ ਸਦਾ, ਉਹਨਾਂ ਨੂੰ ਪੈਂਦੀ ਪੈਸੇ ਦੀ ਥੋੜ ਨਹੀਂ। ਜਿਨ੍ਹਾਂ ਨੇ ਸੱਚੇ ਰੱਬ ਨੂੰ ਮੰਨ ਲਿਆ, ਉਹਨਾਂ ਨੂੰ ਹੋਰ ਕਿਤੇ ਮੰਨਣ ਦੀ ਲੋੜ ਨਹੀਂ। ਜਿਹੜੇ ਔਖੇ ਵੇਲੇ ਮਦਦ ਕਰਨ ਗਰੀਬਾਂ ਦੀ, ਉਹਨਾਂ ਦੇ ਦਿਲ 'ਚ ਹੁੰਦਾ ਕੋਹੜ ਨਹੀਂ। ਜਿਹੜੇ ਕਦੇ ਠੇਕੇ ਦੇ ਮੂਹਰ ਦੀ ਲੰਘੇ ਨਾ, ਉਹਨਾਂ ਨੂੰ ਲੱਗਦੀ ਦਾਰੂ ਦੀ ਤੋੜ ਨਹੀਂ। ਜਿੱਥੇ ਵੈਲਡਿੰਗ ਪੱਕੇ ਲੱਗ ਜਾਂਦੇ, ਉੱਥੇ ਟੁੱਟਦੇ ਛੇਤੀ ਜੋੜ ਨਹੀਂ। ਜਿਸ ਮੈਦਾਨ ਵਿੱਚ ਭੱਜੇ ਇੱਕ ਬੰਦਾ, ਉਹਨੂੰ ਕਹਿੰਦੇ ਦੌੜ ਨਹੀਂ। ਫਸਲਾਂ ਉੱਥੇ ਹੀ ਉੱਗਦੀਆਂ ਨੇ, ਜਿਸ ਜ਼ਮੀਨ ਵਿੱਚ ਹੁੰਦੇ ਰੋੜ ਨਹੀਂ। ਤੀਰਥ ਉਹ ਗੱਲ ਕੀਤੀ ਦਾ ਕੀ ਫਾਇਦਾ, ਜਿਸ ਦਾ ਨਿਕਲਦਾ ਕੋਈ ਨਿਚੋੜ ਨਹੀਂ। ਤੀਰਥ ਉਹ ਗੱਲ ਕੀਤੀ ਦਾ ਕੀ ਫਾਇਦਾ, ਜਿਸ ਦਾ ਨਿਕਲਦਾ ਕੋਈ ਨਿਚੋੜ ਨਹੀਂ। ਸੋ ਦੋਸਤੋ, ਤੁਹਾਨੂੰ ਇਹ ਸਤਰਾਂ ਚੰਗੀਆਂ ਲੱਗੀਆਂ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। Thank you.